ਆ ਸਾਡੇ ਵਾਲੇ ਜਾਣਗੇ ਨਾ ਵਰਿੰਦਾਵਨ ਪਰੇਮਾਨੰਦ ਜੀ ਦੇ ਕੋਲ, ਤੇ ਜਦੋਂ ਪਰੇਮਾਨੰਦ ਜੀ ਦੇ ਕੋਲ RSS ਦਾ ਮੁਖੀ ਮੋਹਨ ਭਾਗਵਤ ਆਵੇ, ਉਹ ਬਰਾਬਰ ਕੁਰਸੀ ਲਵਾਉਂਦੇ ਉਹਦੀ, ਮੋਹਨ ਭਾਗਵਤ ਦੀ। ਜਦੋਂ ਬਗੇਸ਼ਵਰ ਵਾਲਾ ਜਾਵੇ, ਧੀਰੇਂਦਰ ਸ਼ਾਸਤਰੀ ਬਾਬਾ, ਉਹ ਬਰਾਬਰ ਕੁਰਸੀ ਲਵਾਉਂਦੇ ਆ। ਅਨਰੁੱਧਰਾਚਾਰੀ ਜਾਵੇ, ਉਹ ਬਰਾਬਰ ਕੁਰਸੀ ਲਵਾਉਂਦੇ ਆ। ਪਰ ਜਦੋਂ ਕੋਈ ਸਾਡੇ ਵਾਲਾ ਪੱਗ ਦੇ ਵਿੱਚ ਸਿਰ ਫਸਾ ਕੇ ਜਾਵੇ, ਉਹ ਥੱਲੇ ਬਹਾਉਂਦੇ ਆ। ਆ ਜਿਹੜੇ ਸਾਡੇ ਵਾਲੇ ਬਹੁਤੇ ਜਾਂਦੇ ਨਾ ਵੀ ਅਸੀਂ ਨਿਹੰਗ ਸਿੰਘ ਆ, ਦਲਾਂ ਪੰਥਾਂ ਦੇ ਵਿੱਚ ਅਸੀਂ ਐ ਜੋ ਵੀ ਕਿਸੇ ਦੇ ਘਰ ਜਾਈਏ ਤੇ ਸਰਬਲ ਉਹਦੇ ਬਾਟੇ ਦੇ ਵਿੱਚ ਅਸੀਂ ਜਲ ਛਕਣਾ ਵਾ, ਉਹ ਉੱਥੇ 2-2 ਰੁਪਈਆਂ ਵਾਲੀ ਬਸਲੇਰੀ ਦੀ ਬੋਤਲ ਫੜਾਉਂਦੇ ਆ, ਉਹੀਓ ਖੋਲ ਕੇ ਗੜਕ ਜਾਂਦੇ ਆ ਸਾਡੇ ਵਾਲੇ। ਸਾਡੇ ਵਾਲੇ ਥੱਲੇ ਐ ਬੈਠੇ ਹੁੰਦੇ ਆ ਤਾਂਹ ਨੂੰ ਮੂੰਹ ਕਰਕੇ। ਸਾਡੇ ਵਾਲੇ ਥੱਲੇ ਫਤਿਹ ਬੁਲਾਉਂਦੇ ਆ, ਉਹ ਫਤਿਹ ਦਾ ਜਵਾਬ ਦੇ ਕੇ ਰਾਧੇ ਰਾਧੇ ਕਹਿ ਜਾਂਦੇ ਪਰੇਮਾਨੰਦ ਜੀ। ਤੇ ਸਾਡੇ ਵਾਲੇ ਜਿਨ੍ਹਾਂ ਨੇ ਪੱਗਾਂ 'ਚ ਦਮਾਲਿਆਂ 'ਚ ਸਿਰ ਫਸਾਏ ਆ, ਥੱਲੇ ਰਾਧੇ ਰਾਧੇ ਕਰ ਲਾਤਾ ਸਾਡੇ ਵਾਲੇ ਨੂੰ ਉਹਨਾਂ। ਵੇਖੋ ਕਿ ਜਿਹੜੇ ਧਰਮ ਦੀ ਉਹ ਆਪਣੇ ਦੀ ਗੱਲ ਕਰਦੇ ਆ। ਮੈਂ ਤੇ ਬੜੀ ਵਾਰੀ ਬੇਨਤੀ ਕੀਤੀ ਉਹਨਾਂ ਨੂੰ ਮੁਬਾਰਕ, ਉਹ ਆਪਣੇ ਸਨਾਤਨ ਮਤ ਦੀ ਗੱਲ ਕਰਦੇ ਆ, ਮੁਬਾਰਕ ਕਰਨ। ਪਰ ਸਿੱਖਾਂ ਨੂੰ ਸਵਾਲ ਕਰਦਾ ਵਾਂ, ਤੁਹਾਨੂੰ ਗੁਰੂ ਨਾਨਕ ਤੋਂ ਵੱਡਾ ਕੌਣ ਦਿਖ ਗਿਆ ਵਾ ਜਿਹੜਾ ਤੁਸੀਂ ਜਾ ਕੇ ਉਹਨਾਂ ਅਗਾੜੀ ਸਿਰ ਝੁਕਾਉਂਦੇ ਫਿਰਦੇ ਜੀ? ਸਵਾਲ ਕਰਾਂ। ਮਹਾਰਾਜ ਦੀ ਬਾਣੀ ਦਾ ਵਾਕ ਹੈ, ਭਗਤ ਫਰੀਦ ਜੀ ਬਾਣੀ 'ਚ ਲਿਖਦੇ ਆ, ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜਿਉਂ ਸਰੀਰੋਂ ਲੇਹ। ਫਰੀਦਾ ਬਾਰ ਪਰਾਏ ਬੈਸਣਾ, ਹੇ ਪ੍ਰਮਾਤਮਾ ਮੈਂ ਕਿਤੇ ਤੇਰਾ ਦਰ ਛੱਡ ਕੇ ਮੈਨੂੰ ਕਿਤੇ ਬਗਾਨੇ ਦਰਵਾਜ਼ੇ ਤੇ ਬੈਠਣ ਦਾ ਸਬੱਬ ਨਾ ਬਣੇ। ਫਰੀਦਾ ਬਾਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ, ਜੇ ਕਿਤੇ ਇਦਾਂ ਦਾ ਸਬੱਬ ਬਣੇ ਮੈਨੂੰ ਤੇਰਾ ਦਰ ਛੱਡ ਕੇ, ਤੇਰਾ ਦਰਵਾਜ਼ਾ ਛੱਡ ਕੇ ਕਿਸੇ ਹੋਰ ਦੀ ਚੌਖਟ ਤੇ ਅਗਾੜੀ ਜਾ ਕੇ ਮੰਗਣਾ ਪਵੇ, ਜਿਉਂ ਸਰੀਰੋਂ ਲੇਹ, ਸਰੀਰ ਦੇ ਵਿੱਚੋਂ ਪ੍ਰਾਣ ਕੱਢ ਲਈਂ, ਪਰ ਤੇਰਾ ਦਰ ਛੱਡ ਕੇ, ਤੇਰਾ ਦਰਵਾਜ਼ਾ ਛੱਡ ਕੇ ਮੈਨੂੰ ਕਿਸੇ ਹੋਰ ਅੱਗੇ ਸਿਰ ਨਾ ਝੁਕਾਉਣਾ ਪੈਣ। ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸਾਡੇ ਗੁਰੂ ਦੇ ਕੋਲ ਕੀ ਨਹੀਂ ਹੈਗਾ? ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਕੀ ਨਹੀਂ ਹੈਗਾ ਸਾਡੇ ਗੁਰੂ ਦੇ ਕੋਲ? ਤੇ ਸਾਨੂੰ ਆਪਣੇ ਗੁਰੂ ਨੂੰ ਛੱਡ ਕੇ ਹੋਰ ਇਹਨਾਂ ਦੇ ਕੋਲ ਜਾਣ ਦੀ ਕੀ ਲੋੜ ਆ? ਉਹ ਹੋਣਗੇ ਜਿਨ੍ਹਾਂ ਦੇ ਹੋਣਗੇ, ਉਹਨਾਂ ਨੂੰ ਮੁਬਾਰਕ। ਸਾਡੇ ਵਾਲੇ ਅੱਜ ਬਹਾਨੇ ਲਾਉਣਗੇ ਪਖੰਡੀ, ਸਾਡੇ ਵਾਲੇ, ਸਾਡੇ ਵਿਦਵਾਨ ਅਖਵਾਉਣ ਵਾਲੇ, ਸਾਡੇ ਪ੍ਰਚਾਰਕ ਅਖਵਾਉਣ ਵਾਲੇ ਜਾ ਕੇ ਉਹਨਾਂ ਦੇ ਪੈਰਾਂ 'ਚ ਬਹਿ ਜਾਣਗੇ ਤੇ ਕਹਿਣਗੇ ਕਿ ਮਹਾਰਾਜ ਜੀ ਆਸਟ੍ਰੇਲੀਆ ਤੋਂ ਸਿੱਧਾ ਏਅਰਪੋਰਟ ਤੇ ਉਤਰ ਕੇ ਤੁਹਾਡੇ ਦਰਸ਼ਨਾਂ ਵਾਸਤੇ ਆ ਗਏ। ਵੀ ਤੁਹਾਨੂੰ ਫਤਿਹਗੜ੍ਹ ਸਾਹਿਬ ਨਾ ਦੇਖਿਆ, ਫਤਿਹਗੜ੍ਹ ਸਾਹਿਬ ਜਾਂਦੇ। ਤੁਹਾਨੂੰ ਅਨੰਦਪੁਰ ਸਾਹਿਬ ਨਾ ਦੇਖਿਆ, ਜੇ ਦਿੱਲੀ ਏਅਰਪੋਰਟ ਤੇ ਉਤਰੇ ਹੋ। ਜਿਹੜੇ ਗੁਰੂ ਨੇ ਇਹਨਾਂ ਬਦਲੇ ਸਿਰ ਦਿੱਤਾ ਆਪਣਾ, ਉਸ ਗੁਰੂ ਦਾ ਸਥਾਨ ਸੀਸਗੰਜ ਨਾ ਦੇਖਿਆ, ਰਕਾਬਗੰਜ ਸਾਹਿਬ ਨਾ ਦੇਖਿਆ, ਬੰਗਲਾ ਸਾਹਿਬ ਨਾ ਦੇਖਿਆ? ਸਵਾਲ ਕਰਾਂ।
ਤੁਹਾਨੂੰ ਦਰਬਾਰ ਸਾਹਿਬ ਨਾ, ਅੰਮ੍ਰਿਤਸਰ ਸਾਹਿਬ ਨਾ ਦਿਖਿਆ, ਇੰਨੇ ਗੁਰੂ ਘਰ ਨਾ ਦਿਖੇ, ਤੇ ਜਾ ਕੇ ਉਹਨਾਂ ਦੇ ਗਾੜੀ ਸਿਰ ਹੱਥ ਜੋੜ ਕੇ, ਮਹਾਰਾਜ ਜੀ ਆਸਟ੍ਰੇਲੀਆ ਤੋਂ ਆਏ, ਸਿੱਧਾ ਤੁਹਾਡੇ ਦਰਸ਼ਨ ਵਾਸਤੇ ਆ ਗਏ। ਤੇ ਉਹ ਜਿਹੜਾ ਪ੍ਰਚਾਰਕ ਕਹਿੰਦਾ ਸੀ ਵੀ ਤੁਹਾਡੇ ਦਰਸ਼ਨ ਵਾਸਤੇ ਆ ਗਏ, ਉਹ ਜਿਹੜਾ ਪ੍ਰਚਾਰਕ ਗਿਆ ਸੀ 1-2 ਸਾਲ ਪਹਿਲਾਂ, ਉਹ ਪ੍ਰਚਾਰਕ ਦਾ ਦੀਨ ਮਾਨ ਕੋਈ ਨਹੀਂਗਾ। ਪੁੱਛੋ ਕਿਵੇਂ? ਨਾਮਧਾਰੀਆਂ ਕੋਲ ਬਹਿ ਗਿਆ, ਸਾਡਾ ਨਾਮਧਾਰੀ ਪੰਥ, ਸਾਡਾ ਨਾਮਧਾਰੀ ਪੰਥ, ਉਹਨਾਂ ਕੋਲ ਲਿਫਾਫੇ ਲਊਗਾ। ਪੁੱਛੋ ਵੀ ਜਿਨ੍ਹਾਂ ਨੂੰ ਨਾਮਧਾਰੀ ਪੰਥ ਨਾਮਧਾਰੀ ਪੰਥ ਕਰਕੇ ਸਿਰ ਤੇ ਚੜਾ ਰਹੇ ਜੇ, ਪੁੱਛੋ ਕੀ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ? ਨੀਲਧਾਰੀਏ ਪੁੱਛੋ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ, ਮੰਨਦੇ ਗੁਰੂ ਗ੍ਰੰਥ ਸਾਹਿਬ ਨੂੰ? RSS ਦੇ ਪ੍ਰੋਗਰਾਮਾਂ 'ਚੋਂ ਪ੍ਰਚਾਰਕ ਪਹੁੰਚਦਾ ਵਾ, ਜਿਹੜਾ ਪ੍ਰਚਾਰਕ ਉੱਥੇ ਗਿਆ, ਉਸ ਪ੍ਰਚਾਰਕ ਦੇ ਮੂੰਹੋਂ ਤੁਸੀਂ ਸੁਣੋ, ਉਹਨੇ ਕਦੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਪ੍ਰਮੋਟ ਨਹੀਂ ਕੀਤੀ ਜਿੰਨੀਆਂ ਉਸ ਪ੍ਰਚਾਰਕ ਨੇ ਦੇਵੀਆਂ ਪ੍ਰਮੋਟ ਕਰਤੀਆਂ ਅਜੇ ਤੱਕ, ਜਿੰਨੀਆਂ ਉਸ ਪ੍ਰਚਾਰਕ ਨੇ ਅਜੇ ਤੱਕ ਜਿਹਨੇ ਦੇਵਤੇ ਪ੍ਰਮੋਟ ਕਰਤੇ ਆ। ਤੇ ਬਾਣੀ ਕਹਿੰਦੀ ਦੇਵੀ ਦੇਵਾ ਪੂਜੀਏ ਕਿਆ ਮੰਗੋ ਕਿਆ ਦੇ। ਉਹ ਪ੍ਰਚਾਰਕ ਹੁਣ ਜਿਨ੍ਹਾਂ ਦਾ ਹੈਗਾ ਨਾ, ਜਿਨ੍ਹਾਂ ਵੱਲ ਗਿਆ ਵਾ RSS ਵੱਲ, ਉਹੀ ਉਹ ਸਾਂਭੇ ਉਹਨਾਂ ਨੂੰ। ਸਿੱਖੋ ਤੁਸੀਂ ਨਾ ਮੂੰਹ ਲਾਓ ਇਹੋ ਜਿਹੇ ਪ੍ਰਚਾਰਕਾਂ ਨੂੰ। ਉਹ ਜਿਨ੍ਹਾਂ ਦੇ ਹੈ ਆ ਉਹਨਾਂ ਨੂੰ ਮੁਬਾਰਕ। ਪਰ ਸਿੱਖੋ ਸਾਨੂੰ ਆਪਣੇ ਗੁਰੂ ਨੂੰ ਛੱਡ ਕੇ ਹੋਰ ਕਿਤੇ ਜਾਣ ਦੀ ਲੋੜ ਨਹੀਂ ਹੈ। ਇੱਕ ਵਾਰੀ ਹੁਣ ਪਰੇਮਾਨੰਦ ਜੀ ਨੂੰ ਕਿਸੇ ਨੇ ਪੁੱਛਿਆ, ਹੈ ਤੇ ਉਹ ਕੋਈ ਬਿਆਸ ਡੇਰੇ ਦਾ ਸਮਰਥਕ ਹੀਗਾ, ਉਹ ਇਦਾਂ ਕਿਸੇ ਨੇ ਪੁੱਛਿਆ, ਆਂਦਾ ਵੀ ਸਵਾਮੀ ਜੀ, ਉਹ ਆਂਦਾ ਵੀ ਤੁਸੀਂ ਕਦੀ ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ ਜਾਂ ਕਦੀ ਡੇਰੇ ਬਿਆਸ ਨਹੀਂ ਆਓਗੇ? ਤੇ ਗਾੜੀਓਂ ਪਰੇਮਾਨੰਦ ਜੀ ਨੇ ਜਵਾਬ ਕੀ ਦਿੱਤਾ? ਉਹ ਆਂਦਾ ਨਹੀਂ, ਅਸੀਂ ਵਰਿੰਦਾਵਨ ਛੱਡ ਕੇ ਕਦੀ ਬਾਹਰ ਗਏ ਹੀ ਨਹੀਂ ਗੇ, ਅਸੀਂ ਵਰਿੰਦਾਵਨ 'ਚ ਹੀ ਰਹਿੰਦੇ ਹਾਂ। ਹੁਣ ਮੈਂ ਸਵਾਲ ਕਰਾਂ ਆਪਣੇ ਸਿੱਖਾਂ ਨੂੰ ਕਿ ਤੁਹਾਡੇ ਵਿੱਚ ਵੀ ਇਹ ਅਣਖ ਹੈਗੀ ਆ ਵੀ ਸਾਡਾ ਸਿਰ ਆਪਣੇ ਗੁਰੂ ਅੱਗੇ, ਗੁਰੂ ਗ੍ਰੰਥ ਸਾਹਿਬ ਅੱਗੇ ਝੁਕੇ, ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਸਾਡਾ ਹੋਰ ਕਿਤੇ ਸਿਰ ਨਾ ਝੁਕੇ? ਕਿ ਤੁਹਾਡੇ 'ਚ ਵੀ ਇਹ ਅਣਖ ਹੈਗੀ ਆ ਜਿਹੜਾ ਉਹਨਾਂ ਨੇ ਜਵਾਬ ਦਿੱਤਾ? ਕਹਿਣ ਤੋਂ ਭਾਵ ਕਦੀ ਤੁਸੀਂ ਉਹਨਾਂ ਨੂੰ ਗੁਰਦੁਆਰਾ ਸੀਸਗੰਜ ਸਾਹਿਬ ਆਏ ਵੇਖਿਆ? ਇਹ ਮਾਫ ਕਰਨਾ, ਇਹ ਕੋਈ ਅਣਖ ਨਹੀਂ ਗੀ, ਇਹ ਉਹਨਾਂ ਦਾ ਇੱਕ, ਉਹਨਾਂ ਦੀ ਈਗੋ ਆ, ਇਹ ਉਹਨਾਂ ਦਾ ਇੱਕ ਹੰਕਾਰ ਐਟੀਟਿਊਡ ਆ। ਉਹ ਉਸ ਗੁਰੂ ਦੇ ਦਰ ਤੇ ਕਦੀ ਨਹੀਂ ਆਏ ਸੀਸਗੰਜ ਸਾਹਿਬ, ਜਿਹੜੇ ਗੁਰੂ ਨੇ ਆਪਣਾ ਸੀਸ ਇਹਨਾਂ ਬਦਲੇ ਕਟਵਾਤਾ। ਇਹ ਕਦੀ ਨਹੀਂ ਆਏ, ਇਹ ਕਦੀ ਨਹੀਂ ਆਏ ਬੰਗਲਾ ਸਾਹਿਬ, ਕਦੀ ਨਹੀਂ ਆਏ ਅਨੰਦਪੁਰ ਸਾਹਿਬ, ਕਦੀ ਨਹੀਂ ਆਏ ਰਕਾਬਗੰਜ ਸਾਹਿਬ ਦੇ ਲਈ। ਕਿਉਂ? ਉਹ ਆਂਦੇ ਅਸੀਂ ਆਪਣਾ ਵਰਿੰਦਾਵਨ ਛੱਡ ਕੇ ਜਾਈਦਾ ਕਿਤੇ ਨਹੀਂਗਾ। ਕਿਉਂ? ਕੀ ਈਗੋ ਆ? ਪੁੱਛੋ ਇਹਨਾਂ ਦੀ ਈਗੋ ਨਹੀਂ ਤੇ ਹੋਰ ਕੀ ਆ?
ਤੇ ਸਾਡੇ ਸਿੱਖਾਂ ਨੂੰ ਬੇਨਤੀ ਕਰਾਂ, ਸਿੱਖੋ ਤੁਹਾਡੇ ਅੰਦਰ ਵੀ ਐਸਾ ਮਾਣ, ਹੰਕਾਰ, ਈਗੋ ਹੋਣੀ ਚਾਹੀਦੀ ਆ ਵੀ ਸਾਡਾ ਸਿੱਖ ਦਾ ਸਿਰ ਆ, ਵੱਢਿਆ ਜਾਵੇ, ਕੱਟਿਆ ਜਾਵੇ, ਇਹਨਾਂ ਅਗਾੜੀ ਜਾ ਕੇ ਨਹੀਂ ਝੁਕਾਵਾਂਗੇ। ਸਿਰ ਝੁਕੂਗਾ ਗੁਰੂ ਗ੍ਰੰਥ ਸਾਹਿਬ ਅਗਾੜੀ ਝੁਕੂਗਾ, ਹੋਰ ਕਿਸੇ ਅਗਾੜੀ ਨਹੀਂ ਝੁਕਾਉਣਾ। ਤੁਹਾਡੇ ਅੰਦਰ ਵੀ ਇਹ ਜਨੂੰਨ ਚਾਹੀਦਾ ਵਾ। ਤੁਸੀਂ ਜਾ ਕੇ ਮੱਥੇ ਟੇਕਦੇ ਜੀ ਇਹਨਾਂ ਨੂੰ। ਉਹ ਅਗਾੜੀ ਜਦੋਂ ਕਰਦੇ ਨਾ ਸਾਡੇ ਵਾਲੇ ਥੱਲੇ ਬਹਿ ਕੇ, ਉਹ ਇੱਕ ਗਏ ਢੋਲਕੀਆਂ ਚਮਟੇ ਕੁੱਟਦੇ, ਸੰਤ ਜਨਾ ਮਿਲ ਜਾ ਹਰ ਜਸ ਗਾਇਓ, ਕੋਟ ਜਨਮ ਕੇ ਏਦਾਂ ਪੰਕਤੀ ਸ਼ਬਦ ਪੜ੍ਹਦੇ ਗਏ। ਤੇ ਪਰੇਮਾਨੰਦ ਜੀ ਹੋਣੀ ਉਹ ਆਪਣੇ ਵਾਸਤੇ ਪੜ੍ਹਾਉਂਦੇ ਆ, ਸੰਤ ਜਨਾ ਮਿਲ ਹਰ ਜਸ ਗਾਇਓ। ਉਹ ਸੰਤ ਜਨ ਕੌਣ? ਅਸੀਂ ਆਪ। ਤੇ ਪਰੇਮਾਨੰਦ ਜੀ ਐਂ ਕਰਕੇ ਬੈਠੇ ਰਹਿੰਦੇ ਅਗਾੜੀ। ਹੁਣ ਤੁਸੀਂ ਕਹੋਗੇ ਵੇਖੋ ਜੀ ਪਰੇਮਾਨੰਦ ਹੋਣੀ ਜਿਹੜੇ ਬਾਣੀ ਦਾ ਪ੍ਰਚਾਰ ਕਰਦੇ ਆ। ਆ ਇੱਕ ਸਾਡੀ ਭੈਣ ਆ ਦਿੱਲੀ ਦੀ, ਪ੍ਰਭਲੀਨ ਕੌਰ, ਉਹਨੇ ਬੜੇ ਇਦਾਂ ਦੇ ਸਟੇਟਮੈਂਟਾਂ ਦਿੱਤੀਆਂ, ਵੇਖੋ ਜੀ ਪਰੇਮਾਨੰਦ ਜੀ ਦਾ ਸਿੱਖੀ ਦਾ ਬੜਾ ਪ੍ਰਚਾਰ ਕਰਦੇ ਆ। ਇਦਾਂ ਇੱਕ ਸਾਧੂ ਨੇ, ਉਹਨਾਂ ਦਾ ਨਾਂ ਪਰੇਮਾਨੰਦ ਜੀ ਮਹਾਰਾਜ, ਉਹ ਪ੍ਰਭਲੀਨ ਕੌਰ ਦੀ ਗੱਲ ਕਰਦਾ ਮੈਂ, ਨਾਂ ਲੈ ਦੇਵਾਂ ਮੈਂ ਇਹਦਾ, ਕਿੰਨਾ ਸਿੱਖੀ ਦਾ ਪ੍ਰਚਾਰ ਕਰਦੇ ਨੇ। ਉਹ ਇਦਾਂ ਬੋਲੀ ਨਾ ਉਹ ਭੈਣ। ਹੁਣ ਉਸ ਭੈਣ ਨੂੰ ਬੇਨਤੀ ਕਰਾਂ, ਸਿੱਖੀ ਦਾ ਪ੍ਰਚਾਰ ਕਰਨਾ ਤਾਂ ਸਿਰ ਹੀ ਢੱਕ ਲਓ। ਸਿੱਖੀ ਦਾ ਪ੍ਰਚਾਰ ਕਰਨਾ, ਗੁਰੂ ਗ੍ਰੰਥ ਸਾਹਿਬ ਚੋਂ ਬਾਣੀ ਪੜ੍ਹੀ ਸਿੱਖਿਆ ਕੀ ਲਈ, ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੇਣ, ਕਹੂੰ ਨਾ ਭੀਜੈ ਸੰਜਮ ਸੁਆਮੀ ਬੋਲੇ ਮਿੱਠੜਾ ਬੈਣ। ਪੂਜਾ ਵਰਤ ਤਿਲਕ ਇਸ਼ਨਾਨਾ, ਪੂਜਾ ਵੀ ਕਰਦੇ ਹੋ, ਵਰਤ ਵੀ ਰੱਖਦੇ ਉਹਨਾਂ 'ਚ। ਤਿਲਕ ਇਸ਼ਨਾਨਾ, ਕਿੰਨੇ ਤਿਲਕ ਉਹਨਾਂ ਨੇ ਆਪ ਲਾਏ ਆ। ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੇਣ, ਕਹੂੰ ਨਾ ਭੀਜੈ ਸੰਜਮ ਸੁਆਮੀ। ਬਾਣੀ 'ਚ ਮਹਾਰਾਜ ਕਹਿੰਦੇ ਇਦਾਂ ਸੁਆਮੀ ਨਹੀਂ ਭਿੱਜਦਾ, ਬੋਲੇ ਮਿੱਠੜਾ ਬੈਣ। ਦੱਸੋ ਫਿਰ ਤੁਹਾਡੇ ਵਾਲੇ ਜੇ ਤੁਸੀਂ ਕਹਿੰਦੇ ਹੋ ਪਰੇਮਾਨੰਦ ਜੀ ਬਾਣੀ ਦਾ ਪ੍ਰਚਾਰ ਕਰਦੇ ਆ, ਤਾਂ ਸਵਾਲ ਕਰਾਂ ਕਦੀ ਸਿਰ ਕਿਉਂ ਨਾ ਢੱਕਿਆ ਇਹਨਾਂ ਨੇ? ਜੇਕਰ ਪਰੇਮਾਨੰਦ ਜੀ ਹੁਣੀ ਬਾਣੀ ਦਾ ਪ੍ਰਚਾਰ ਕਰਦੇ ਆ ਤੇ ਬਾਣੀ ਪਹਿਲਾਂ ਤੇ ਆਪ ਆਪਣੇ ਆਪ ਤੇ ਲਾਗੂ ਕਰਨ, ਅਵਰ ਉਪਦੇਸ਼ ਆਪ ਨਾ ਕਰੇ, ਦੂਜਿਆਂ ਨੂੰ ਉਪਦੇਸ਼ ਦੇ ਤੇ ਵੀ ਬਾਣੀ 'ਚ ਆਹ ਲਿਖਿਆ ਵਾ, ਅਵਰ ਉਪਦੇਸ਼ ਆਪ ਨਾ ਕਰੇ, ਆਪ ਉਹ ਕੰਮ ਕੀਤੇ ਨਹੀਂ। ਫੇ ਗੁਰੂਆਂ ਦੀਆਂ ਮਨੋਂ ਘੜਤ ਫੋਟੋਆਂ ਤਸਵੀਰਾਂ ਸਾਹਮਣੇ ਰੱਖ ਕੇ ਕਿੱਦਾਂ ਤਿਲਕ ਲਾ ਰਹੇ ਹੁੰਦੇ ਉਹਨਾਂ ਫੋਟੋਆਂ ਤੇ ਉਹ। ਤੇ ਮਹਾਰਾਜ ਕੀ ਕਹਿੰਦੇ ਬਾਣੀ 'ਚ? ਮਹਾਰਾਜ ਨੇ ਬਾਣੀ ਦੇ ਵਿੱਚ ਕਿਹਾ ਵਾ, ਇਹਨਾਂ ਪਖੰਡਾਂ ਦਾ ਮਹਾਰਾਜ ਨੇ ਖੰਡਨ ਕੀਤਾ ਵਾ। ਜਿਹੜਾ ਇਹ ਤਿਲਕ ਲਾਉਣੇ, ਹੱਥ ਦੇ ਵਿੱਚ ਮਾਲਾ ਫੜਨੀਆਂ, ਪੂਜਾ ਵਰਤ ਤਿਲਕ ਇਸ਼ਨਾਨਾ, ਪੁੰਨ ਦਾਨ ਬਹੁ ਦੇਨ, ਕਹੂੰ ਨਾ ਭੀਜੈ ਸੰਜਮ ਸੁਆਮੀ, ਬੋਲੇ ਮਿੱਠੜਾ ਬੈਣ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਤੇ ਗੁਰੂ ਸਾਹਿਬਾਂ ਦੀਆਂ ਫੋਟੋਆਂ ਤੇ ਤਿਲਕ ਲਾਉਂਦੇ ਹੋਣ, ਲੱਗਦਾ ਨਹੀਂ ਵੀ ਸਿੱਖੋ ਤੁਹਾਨੂੰ ਦੁਬਾਰਾ ਬਾਹਮਣਵਾਦ ਚ ਵਾੜਨਗੇ? ਲੱਗਦਾ ਨਹੀਂ? ਆ ਪ੍ਰਭਲੀਨ ਕੌਰ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਆਪਦੀ ਭੈਣ ਨੂੰ, ਭੈਣ ਮੇਰੀਏ, ਪ੍ਰਚਾਰ ਕਰਨਾ ਤੇ ਗੁਰੂ ਗ੍ਰੰਥ ਸਾਹਿਬ ਦਾ ਕਰ, ਸਿੱਖੀ ਦਾ ਕਰ, ਉਹਨਾਂ ਦਾ ਪ੍ਰਚਾਰ ਨਾ ਕਰ। ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਬਾਣੀ ਆ। ਹੁਣ ਤੁਸੀਂ ਕਹੋਗੇ ਭੇਡਾਂ ਕਹਿਣਗੀਆਂ ਨਿੰਦਾ ਭਲੀ ਕਿਸੇ ਕੀ ਨਾਹੀ, ਇਹ ਨਿੰਦਿਆ ਕਰਦੇ ਆ ਮੈਂ ਬੈਠਾ? ਕੀ ਬਾਣੀ ਦੇ ਵਿੱਚੋਂ ਮੈਂ ਕੱਲੀ ਕੱਲੀ ਗੱਲ ਕੀਤੀ, ਕੀ ਬਾਣੀ ਨਿੰਦਿਆ ਵਾ ਇਹ? ਨਿੰਦਾ ਭਲੀ ਕਿਸੇ ਕੀ ਨਾਹੀ, ਮੰਨਦੇ ਤੁਸੀਂ ਪਰੇਮਾਨੰਦ ਜੀ ਨਹੀਂ ਜੇ, ਤੇ ਉਦਾਹਰਨਾਂ ਸਾਨੂੰ ਬਾਣੀ ਚੋਂ ਦਿੰਦੇ, ਨਿੰਦਾ ਭਲੀ ਕਿਸੇ ਕੀ ਨਾਹੀ, ਇਹ ਨਿੰਦਿਆ ਵਾ? ਇਹ ਨਿੰਦਿਆ ਨਹੀਂ ਆ। ਜੋ ਗੱਲ ਮੈਂ ਕੀਤੀ, ਜੇ ਮੈਂ ਕੋਲੋਂ ਗੱਲ ਕਰਦਾ ਫੇਰ ਨਿੰਦਿਆ ਸੀ, ਬਾਣੀ ਦੇ ਵਿੱਚੋਂ ਕੀਤੀ ਆ। ਇਹਦਾ ਮਤਲਬ ਇਹ ਤੁਸੀਂ ਬਾਣੀ ਨੂੰ ਵੀ ਨਿੰਦਿਆ ਕਹਿੰਦੇ ਜੇ, ਤੁਸੀਂ ਬਾਣੀ ਨੂੰ ਵੀ ਨਿੰਦਿਆ ਕਹਿੰਦੇ ਜੇ। ਕਿਉਂ? ਕਿਉਂਕਿ ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੋਨਾ ਜਾਨਾ, ਇਹ ਬਾਣੀ ਚੋਂ ਗੱਲ ਆ। ਪੂਜਾ ਵਰਤ ਤਿਲਕ ਇਸ਼ਨਾਨਾ, ਪੁੰਨ ਦਾਨ ਬਹੁ ਦੇਨ, ਕਹੂੰ ਨਾ ਭੀਜੈ ਸੰਜਮ ਸੁਆਮੀ, ਬੋਲੇ ਮਿੱਠੇ ਬੈਣ। ਇਹ ਕਿੱਥੇ ਲਿਖਿਆ ਵਾ? ਗੁਰੂ ਗ੍ਰੰਥ ਸਾਹਿਬ ਮਹਾਰਾਜ ਚ। ਤੇ ਕੀ ਇਹ ਨਿੰਦਿਆ ਵਾ? ਬਾਣੀ ਦੇ ਵਿੱਚੋਂ ਗੱਲ ਕੀਤੀ ਮੈਂ ਸਾਰੀ ਕੀਤੀ। ਸਿੱਖੋ, ਤੁਸੀਂ ਕਹਿੰਦੇ ਵੀ ਇਹ ਪ੍ਰਚਾਰ ਕਰਦੇ, ਪ੍ਰਚਾਰ ਨਹੀਂ ਕਰਦੇ, ਤੁਹਾਨੂੰ ਇੱਕ ਮਿੱਠੀ ਗੋਲੀ ਪਾ ਕੇ ਆਪਣੇ ਵੱਲ ਖਿੱਚ ਰਹੇ। ਦੂਜੀ ਬੇਨਤੀ ਇੱਕ ਹੋਰ, ਬਾਣੀ ਦੀ ਇੱਕ ਤੁਕ ਵੀ, ਇੱਕ ਸਿਹਾਰੀ, ਇੱਕ ਕੰਨਾ, ਇੱਕ ਬਿੰਦੀ ਵੀ ਬਾਣੀ ਦਾ ਇੱਧਰ ਉੱਧਰ ਹੋ ਜਵੇ, ਅਰਥ ਦਾ ਅਨਰਥ ਹੋ ਜਾਂਦਾ ਵਾ। ਤੇ ਪਰੇਮਾਨੰਦ ਜੀ ਕਿੰਨੇ ਅਰਥਾਂ ਦੇ ਅਨਰਥ ਕਰਦੇ, ਪੁੱਛੋ ਕਿਵੇਂ? ਕਿੰਨਾ ਬਾਣੀ ਦੀਆਂ ਤੁਕਾਂ ਗਲਤ ਪੜ੍ਹਦੇ ਆ, ਪੜ੍ਹਦੇ ਕਿ ਨਹੀਂ ਪੜ੍ਹਦੇ? ਹੁਣ ਬਾਣੀ ਦਾ ਵਾਕ ਆ, ਜਪਜੀ ਸਾਹਿਬ ਪੜ੍ਹਦੇ ਆਪਾਂ, ਉਦਾਹਰਨ ਸਮਝਣ ਵਾਲੇ ਮੇਰੀ ਗੱਲ ਨੂੰ ਸਮਝਣਗੇ। ਬਾਣੀ ਦੇ ਵਿੱਚ ਆਉਂਦਾ ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਆਪਾਂ ਇਦਾਂ ਪੜ੍ਹਦੇ ਹਾਂ, ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ, ਇਦਾਂ ਪੜ੍ਹਦੇ ਨਾ, ਗੁਰ ਈਸ਼ਰ ਗੁਰ ਗੋਰਖ ਬਰਮਾ, ਇੱਥੇ ਵਿਸ਼ਰਾਮ ਹੈ, ਗੁਰ ਪਾਰਬਤੀ ਮਾਈ। ਕਹਿਣ ਇਹਦਾ ਅਰਥ ਕੀ ਬਣਿਆ? ਗੁਰ ਈਸ਼ਰ ਵੀ ਮੇਰਾ ਗੁਰੂ ਹੀ ਮੇਰੇ ਵਾਸਤੇ ਈਸ਼ਰ ਆ, ਗੁਰ ਗੋਰਖ ਮੇਰਾ ਗੋਰਖ, ਉਹ ਮੈਂ ਗੋਰਖ ਉਸ ਗੋਰਖ ਨੂੰ ਨਹੀਂ ਮੰਨਦਾ, ਉਹ ਗੋਰਖ ਮੇਰਾ ਗੁਰੂ ਹੀ ਆ, ਮੇਰਾ ਗੁਰੂ ਮੇਰੇ ਵਾਸਤੇ ਗੋਰਖ ਆ। ਗੁਰ ਈਸ਼ਰ ਗੁਰ ਗੋਰਖ ਬਰਮਾ, ਮੇਰਾ ਬਰਮਾ, ਮੇਰਾ ਗੁਰੂ ਹੀ ਮੇਰਾ ਬਰਮਾ ਵਾ। ਗੁਰ ਪਾਰਬਤੀ ਮਾਈ, ਮੇਰਾ ਗੁਰੂ ਹੀ ਮੇਰੇ ਵਾਸਤੇ ਪਾਰਬਤੀ ਮਾਈ ਆ, ਮੈਂ ਉਹਨਾਂ ਨੂੰ ਨਹੀਂ ਮੰਨਦਾ, ਮੇਰਾ ਗੁਰੂ ਹੀ ਮੇਰੇ ਵਾਸਤੇ ਸਾਰਾ ਕੁਝ ਆ। ਹੁਣ ਐਦਾਂ ਵਿਸ਼ਰਾਮ ਆਇਆ, ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਹੁਣ ਇੱਥੇ ਕਈ ਸਾਡੇ ਪ੍ਰਚਾਰਕ ਇਦਾਂ ਅਰਥ ਕਰਦੇ ਆ, ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ, ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਹੁਣ ਇਹਦਾ ਧਿਆਨ ਨਾਲ ਸੋਚ ਕੇ ਵੇਖੋ, ਇਹਦਾ ਸਾਰਾ ਹੀ ਅਰਥ ਵਿਗੜ ਗਿਆ। ਦੋ ਤਰੀਕੇ, ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਵਿਸ਼ਰਾਮ ਕਿੱਥੇ ਆ? ਗੁਰ ਈਸ਼ਰ ਗੁਰ ਗੋਰਖ ਬਰਮਾ ਦੇ ਵਿਸ਼ਰਾਮ ਆਇਆ, ਤੇ ਜਾਂ ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ, ਬਰਮਾ ਗੁਰ ਤੇ ਵਿਸ਼ਰਾਮ ਆਇਆ। ਹੁਣ ਜੇ ਇਹਨਾਂ ਦੋਵਾਂ ਦੇ ਅਰਥ ਕਰਕੇ ਵੇਖ ਲੋਗੇ ਨਾ, ਇੱਕ ਫਰਕ ਕਿੰਨਾ ਪਿਆ ਨਿੱਕਾ ਜਿਹਾ ਵਿਸ਼ਰਾਮ ਦਾ। ਗੱਲ ਮੇਰੀ ਸਮਝਣ ਵਾਲੇ ਸਮਝਣਗੇ, ਨਿੱਕੇ ਜਿਹੇ ਵਿਸ਼ਰਾਮ ਦਾ ਫਰਕ ਪਿਆ, ਪਰ ਸਾਰਾ ਬਾਣੀ ਦਾ ਅਰਥ ਦਾ ਅਨਰਥ ਹੋ ਗਿਆ। ਹੁਣ ਜਿਹੜੇ ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ, ਜਿਹੜੇ ਬਰਮਾ ਦੇ ਨਹੀਂ ਸਪੇਸ ਦਿੰਦੇ, ਜਿਹੜੇ ਗੁਰ ਤੇ ਸਪੇਸ ਵਿਸ਼ਰਾਮ ਦਿੰਦੇ ਆ, ਉਹਨਾਂ ਦੇ ਹਿਸਾਬ ਨਾਲ ਅਰਥ ਕੀ ਬਣਿਆ ਵੀ ਗੁਰ ਈਸ਼ਰ, ਈਸ਼ਰ ਗੁਰੂ ਆ, ਈਸ਼ਰ ਮੇਰਾ ਗੁਰੂ ਆ, ਬਰਮਾ ਗੁਰੂ ਆ, ਪਾਰਬਤੀ ਮੇਰੀ ਮਾਂ, ਇਹਦਾ ਇਹ ਅਰਥ ਬਣ ਗਿਆ। ਅਰਥ ਦਾ ਅਨਰਥ ਹੋ ਗਿਆ ਨਾ ਫਿਰ। ਸਮਝਣ ਵਾਲੇ ਗੱਲ ਸਮਝਿਓ ਮੇਰੀ, ਅਰਥ ਦਾ ਅਨਰਥ ਹੋ ਗਿਆ, ਡੀਪਲੀ ਜਾ ਕੇ ਵੇਖਿਓ। ਤੇ ਉਹ ਸਾਰੇ ਪੰਕਤੀ ਗਲਤ, ਸਾਰੀ ਬਾਣੀ ਗਲਤ ਪੜ੍ਹੀ ਜਾਂਦੇ ਹੋ। ਕੋਈ ਹੈ ਰੋਕਣ ਵਾਲਾ? ਕੋਈ ਜਥੇਦਾਰ ਨੇ ਬਿਆਨ ਦਿੱਤਾ ਹੋਵੇ, ਕੋਈ ਸੰਪਰਦਾ ਦੇ ਮੁਖੀ, ਕਿਸੇ ਦਲ ਪੰਥ ਦੇ ਮੁਖੀ ਨੇ ਬਿਆਨ ਦਿੱਤਾ ਹੋਵੇ, ਕੋਈ ਨਹੀਂ ਬੋਲਿਆ। ਕਿਉਂ? ਰੀਜਨ ਆ। ਉਹਨਾਂ ਦੇ ਦਲਾਂ ਦੇ ਪ੍ਰਚਾਰਕ ਆਪ ਜਾ ਜਾ ਪੈਰਾਂ 'ਚ ਬਹਿੰਦੇ ਆ, ਬੋਲਣਗੇ? ਨਹੀਂ ਬੋਲਣਾ। ਸਿੱਖੋ, ਆਪ ਤੁਹਾਨੂੰ ਜਾਗਣਾ ਪਊਗਾ। ਜਿਹੜੇ ਬਾਣੀ ਦੇ ਅਰਥ ਦੇ ਅਨਰਥ ਕਰ ਰਹੇ ਆ, ਉਹ ਐਂ ਕਰਕੇ ਬੈਠੇ ਰਹਿੰਦੇ ਥੱਲੇ, ਐਂ ਕਰਕੇ ਪਰੇਮਾਨੰਦ ਜੀ ਜੈਕਾਰਾ ਛੱਡ ਦਿੰਦੇ ਆ, ਫਤਿਹ ਬੁਲਾ ਦਿੰਦੇ ਆ, ਤੇ ਸਾਡੇ ਵਾਲੇ ਥੱਲੇ ਰਾਧੇ ਰਾਧੇ ਕਰ ਲਾਤੇ। ਸਿੱਖੋ, ਰਾਧੇ ਰਾਧੇ ਜਿੰਨਾ ਦਾ ਹੈ ਆ, ਉਹਨਾਂ ਨੂੰ ਮੁਬਾਰਕ। ਇੱਥੇ ਇਹ ਨਾ ਕਹਿ ਦਿਓ ਮੈਂ ਹਿੰਦੂ ਵੀਰਾਂ ਨੂੰ ਮਾੜਾ ਕਹਿ ਰਿਹਾ ਨਾ, ਉਹ ਜਿੰਨਾ ਦਾ ਹੈ ਆ। ਪਰੇਮਾਨੰਦ ਜੀ ਤੁਹਾਡੇ ਧਰਮ ਦੀ ਗੱਲ ਕਰਦੇ ਆ ਵੀਰੋ, ਮੁਬਾਰਕ ਤੁਹਾਨੂੰ ਮੁਬਾਰਕ। ਪਰ ਸਿੱਖਾਂ ਨੂੰ ਮੈਂ ਕਹਿਣਾ ਵਾ ਵੀ ਸਿੱਖੋ, ਤੁਹਾਨੂੰ ਤੁਹਾਡੇ ਗੁਰੂ ਤੋਂ ਵੱਡਾ ਕੋਈ ਨਹੀਂ ਆ। ਤੁਹਾਨੂੰ ਆਪਣੇ ਗੁਰੂ ਦੇ ਹੁੰਦਿਆਂ ਦੂਜੇ ਦੇ ਕੋਲ ਜਾਣ ਦੀ ਲੋੜ ਨਹੀਂ ਆ। ਤੁਮੈ ਛਾੜ ਕੋਈ ਅਵਰ ਨਾ ਧਿਆਊ, ਜੋ ਵਰ ਚਾਹੂੰ ਸੋ ਤੁਮ ਤੇ ਪਾਊ। ਕੀ ਕਹਿਣਗੇ? ਹੁਣ ਜਿਹੜੀ ਮੈਂ ਗੱਲ ਕੀਤੀ ਵੇਖੋ ਜੀ, ਉਹ ਬਰਾਬਰ RSS ਦਾ ਮੁਖੀ ਬਰਾਬਰ ਬੈਠਾ, ਸਾਡੇ ਵਾਲੇ ਥੱਲੇ ਬਹਿ ਗਏ। ਸਾਡੇ ਵਾਲੇ ਕੀ ਕਹਿੰਦੇ ਆ? ਵੇਖੋ ਜੀ, ਉਹਨਾਂ ਨੂੰ ਗੁਰਦਿਆਂ 'ਚ ਪ੍ਰੋਬਲਮ ਆ, ਉਹ ਤਾਂ ਇਦਾਂ ਜੀ ਰਹੇ ਅਜੇ ਵੀ। ਚੰਗੀ ਗੱਲ ਹੈ ਜੀ ਰਹੇ ਤੇ, ਚੰਗੀ ਗੱਲ ਜੀ ਰਹੇ ਤੇ, ਉਹ ਮਾੜੀ ਗੱਲ ਨਹੀਂ ਕੋਈ। ਜੇ ਉਹਨਾਂ ਦੇ ਗੁਰਦਿਆਂ ਦੇ ਵਿੱਚ ਪ੍ਰੋਬਲਮ ਆ, ਮੈਂ ਇਹ ਨਹੀਂ ਕਹਿੰਦਾ ਵੀ ਉਹ ਥੱਲੇ ਬਹਿਣ, ਮੈਂ ਕਹਿੰਦਾ ਵੀ ਸਾਡੇ ਵਾਲਿਆਂ ਨੂੰ ਵੀ ਬਰਾਬਰ ਕੁਰਸੀ ਲਵਾ ਕੇ ਬਹਾਉਣ। ਸਿੱਖ ਦੀ ਅਣਖ ਹੋਵੇ ਵੀ ਮੈਂ ਕੀ ਕਰਨ ਲੱਗਾ ਵਾਂ।